ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ kalanaur ਦੇ ਵਿੱਚ ਜਮਹੂਰੀ ਕਿਸਾਨ ਸਭਾ kalanaur ਦੇ ਵੱਲੋਂ ਨੈਸ਼ਨਲ ਹਾਈਵੇ 354 ਮਾਰਗ ਜਾਮ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਵੱਖ-ਵੱਖ ਆਗੂਆਂ ਨੇ ਬੋਲਿਆ ਤੇ ਦੱਸਿਆ ਕਿ ਜਦੋਂ ਤੱਕ ਕੇਂਦਰ ਦੀ ਸਰਕਾਰ ਇਹ ਤਿੰਨ ਕਾਲੇ ਕਾਨੂੰਨ ਰੱਦ ਨਹੀਂ ਕਰ ਦਿੰਦੀ, ਉਦੋਂ ਤੱਕ ਇਹ ਸੰਘਰਸ਼ ਐਵੇਂ ਹੀ ਜਾਰੀ ਰਹੇਗਾ।
ਪ੍ਰਧਾਨ ਜੀ, ਅੱਜ bharat band ਦਾ ਸੱਦਾ ਦਿੱਤਾ ਗਿਆ ਹੈ, ਕੀ ਕਹੋਗੇ ਜੀ ਅੱਜ?
ਇਹ bharat band ਦਾ ਸੱਦਾ ਦੇਸ਼ ਦੀਆਂ ਸਾਰੀਆਂ ਹੀ ਟ੍ਰੇਡ ਯੂਨੀਅਨਾਂ, ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪੇਂਡੂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਦਿੱਤਾ ਗਿਆ ਤੇ ਉਸ ਦਾ ਸਮਰਥਨ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ ਤੇ ਫੈਸਲਾ ਕੀਤਾ ਵੀ ਪੇਂਡੂ ਭਾਰਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੰਦ ਕੀਤਾ ਜਾਏਗਾ। ਅੱਜ ਉਸੇ ਸਬੰਧ ਦੇ ਵਿੱਚ ਹੀ ਅੱਜ ਜਿੱਥੇ ਵੱਖ-ਵੱਖ ਜਗ੍ਹਾ ਦੇ ਉੱਤੇ ਫੈਸਲਾ ਕੀਤਾ ਗਿਆ ਜਾਮ ਲਾਉਣ ਦਾ, ਉਸ ਫੈਸਲੇ ਦੇ ਸੰਦਰਭ ਦੇ ਵਿੱਚ ਅਸੀਂ kalanaur ਦੇ ਟੀ ਪੁਆਇੰਟ ਦੇ ਉੱਤੇ ਜਾਮ ਲਾਇਆ ਹੋਇਆ ਔਰ ਨਾਲ ਦੀ ਨਾਲ ਹੀ ਆਪਣੀਆਂ ਜਿਹੜੀਆਂ ਮੰਗਾਂ, ਖਾਸ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ, MSP ਤੇ ਗਰੰਟੀ ਦਾ ਕਾਨੂੰਨ ਬਣਾਉਣਾ, ਬਿਜਲੀ ਬਿੱਲ ਜਿਹੜਾ ਹੈ 2020 ਉਹਨੂੰ ਵਾਪਸ ਕਰਾਉਣਾ, ਮਜ਼ਦੂਰਾਂ ਦੇ ਜਿਹੜੇ 40 ਕਾਨੂੰਨ ਜਿਹੜੇ ਆ ਉਹਨਾਂ ਦੇ ਸੁਰੱਖਿਆ ਵਾਲੇ ਜਿਹੜੇ ਖਤਮ ਕਰ ਦਿੱਤੇ ਗਏ ਆ ਉਹਨਾਂ ਨੂੰ ਲਾਗੂ ਕਰਵਾਉਣਾ, ਕਿਸਾਨਾਂ ਮਜ਼ਦੂਰਾਂ ਦੀਆਂ ਪੈਨਸ਼ਨਾਂ ਦਾ ਮੁੱਦਾ ਤੇ ਨਾਲ ਦੀ ਨਾਲ ਅਸੀਂ ਹੋਰ ਜਿਹੜੇ ਕਿਰਤੀ ਕਾਮੇ ਆ ਉਹਨਾਂ ਦੇ ਜਿਹੜੀਆਂ ਸਾਡੀਆਂ ਇਹ ਚਾਰਟਰ ਦੇ ਵਿੱਚ ਮੰਗਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ, ਉਹਨਾਂ ਦੀ ਪ੍ਰਾਪਤੀ ਦੇ ਲਈ ਅਸੀਂ ਜਿਹੜਾ ਇਹ ਮੋਰਚਾ ਲਾਇਆ। ਅੱਜ ਬਹੁਤ ਵੱਡਾ ਹੁੰਗਾਰਾ ਮਿਲਿਆ ਜੀ। ਇਹਦੇ ਵਿੱਚ ਆਹ ਤੁਸੀਂ ਦੇਖ ਹੀ ਰਹੇ ਹੋ ਕਿ ਸਾਡੀਆਂ ਏਰੀਏ ਦੀਆਂ ਸਾਰੀਆਂ ਤਕਰੀਬਨ ਜਥੇਬੰਦੀਆਂ ਸਾਰੀਆਂ ਜਿਹੜੀਆਂ ਨੇ ਕੋਈ ਗੁਰਦਾਸਪੁਰ, ਬਟਾਲੇ ਗਈਆਂ। ਇਹ ਸਿਰਫ ਇੱਕ ਯੂਨਿਟ ਜਿਹੜਾ ਜਮਹੂਰੀ ਕਿਸਾਨ ਸਭਾ ਦਾ, ਉਹਦੇ ਵੱਲੋਂ ਜਿਹੜਾ ਇੱਥੇ ਇਹ ਧਰਨਾ ਜਿਹੜਾ ਲਾਇਆ ਗਿਆ ਤੇ ਉਹਦੇ ਵਿੱਚ ਤੁਸੀਂ ਹਾਜ਼ਰੀ ਆਪ ਹੀ ਦੇਖ ਸਕਦੇ ਹੋ ਕਿ ਸੈਂਕੜਿਆਂ ਦੇ ਵਿੱਚ ਲੋਕ ਜਿਹੜੇ ਆ ਇੱਥੇ ਆਏ ਆ, ਕਿਸਾਨ ਆਏ ਆ, ਹੋਰ ਜਥੇਬੰਦੀਆਂ ਮੁਲਾਜ਼ਮਾਂ ਦੀ ਵੀ ਆਈਆਂ ਨੇ, ਖਾਸ ਤੌਰ ਤੇ DTF ਵਾਲਿਆਂ ਨੇ ਇਸਦਾ ਜਿਹੜਾ ਸਮਰਥਨ ਕੀਤਾ, ਉਹ ਇੱਥੇ ਆਏ ਆ, ਉਹਨਾਂ ਦੇ ਆਗੂ ਵੀ ਆਏ ਆ, ਗੌਰਮੈਂਟ ਟੀਚਰ ਯੂਨੀਅਨ ਵਾਲੇ ਵੀ ਆਏ ਆ, ਆਸ਼ਾ ਵਰਕਰ ਵੀ ਇੱਥੇ ਆਏ।
ਤੁਹਾਡੀ ਜਥੇਬੰਦੀ ਵੀ ਦਿੱਲੀ ਬਾਰਡਰ ਤੇ ਗਈ ਹੈ ਜੀ?
ਸਾਡੀ ਜਥੇਬੰਦੀ ਦਿੱਲੀ ਬਾਰਡਰ ਤੇ ਨਹੀਂ ਗਈ, ਕਿਉਂਕਿ ਅਸੀਂ ਇਹ ਜਿਹੜਾ ਪੜੋਲ ਬਣਾ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਲਗਾਤਾਰ ਲੋਕਾਂ ਨੂੰ ਲਾਮਬੰਦ ਕਰਦੇ ਹੋਇਆ ਸੰਯੁਕਤ ਕਿਸਾਨ ਮੋਰਚਾ ਭਾਰਤ ਜਿਹੜਾ ਆ, ਉਹਨੇ ਪਹਿਲੋਂ 26 ਤਰੀਕ ਨੂੰ ਜਿਹੜੇ ਟਰੈਕਟਰ ਮਾਰਚ ਕੀਤੇ ਆ ਸਾਰੇ ਦੇਸ਼ ਦੇ ਜ਼ਿਲ੍ਹਿਆਂ ਦੇ ਵਿੱਚ ਤੇ ਤਹਿਸੀਲਾਂ ਦੇ ਵਿੱਚ, ਤੇ ਉਸ ਤੋਂ ਪਹਿਲਾਂ ਸਾਰੀਆਂ ਰਾਜਧਾਨੀਆਂ ਦੇ ਵਿੱਚ 3 ਦਿਨ ਜਿਹੜੇ ਆ ਲਗਾਤਾਰ ਦਿਨ ਰਾਤ ਧਰਨੇ ਦਿੱਤੇ ਆ। ਉਸ ਤੋਂ ਇਲਾਵਾ ਬਾਅਦ ਇਹ bharat band ਦਾ ਸੱਦਾ ਦਿੱਤਾ ਗਿਆ ਤਾਂ ਕਿ ਇਹ ਲੋਕ ਆਪਣੇ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਇਸ ਗੱਲ ਲਈ ਜਾਗਰਤੀ ਪੈਦਾ ਕੀਤੀ ਜਾਵੇ, ਇਕਜੁੱਟਤਾ ਪੈਦਾ ਕੀਤੀ ਜਾਵੇ, ਤਾਂ ਕਿ ਵੱਡਾ ਸੰਘਰਸ਼ ਜਿਹੜਾ ਆ ਉਹ ਜਿਹੜਾ ਆ ਇਹ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਸ਼ੁਰੂ ਕੀਤਾ ਜਾਵੇ। ਪਰ ਬਦਕਿਸਮਤੀ ਦੇ ਨਾਲ ਇਹ ਕੁਛ ਸਾਡੀਆਂ ਜਿਹੜੀਆਂ ਜਥੇਬੰਦੀਆਂ ਦੋ ਚਾਰ ਜਥੇਬੰਦੀਆਂ ਜਿਹੜੀਆਂ ਨੇ ਉਹ ਕਾਹਲੀ ਕਰ ਗਈਆਂ ਉਹ ਜਿਹੜੀਆਂ ਉੱਥੇ ਦਿੱਲੀ ਜਾਣ ਦੀ, ਤੇ ਅਸੀਂ ਆ bharat band ਦੇ ਸੱਦੇ ਦੇ ਵਿੱਚ ਰੁੱਝੇ ਹੋਏ ਆ। ਇਸ ਤੋਂ ਬਾਅਦ ਇਹ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਜਿਹੜਾ ਵੀ ਫੈਸਲਾ ਹੋਏਗਾ ਉਹਦੇ ਮੁਤਾਬਕ ਜਿਹੜਾ ਉਹ ਐਕਸ਼ਨ ਕੀਤਾ ਜਾਏਗਾ। ਜੇ ਸਰਕਾਰ ਨੇ ਉੱਥੇ ਤਸ਼ੱਦਦ ਜਿਹੜਾ ਕਰ ਰਹੀ ਆ ਹਰਿਆਣਾ ਸਰਕਾਰ ਖਾਸ ਤੌਰ ਦੇ ਉੱਤੇ, ਤੇ ਕੇਂਦਰੀ ਬਲ ਜਿਹੜੇ ਕਰ ਰਹੇ ਆ ਸ਼ੰਭੂ ਬਾਰਡਰ ਤੇ, ਇਹ ਨਾ ਰੋਕਿਆ ਤੇ ਦਿੱਲੀ ਕੋਈ ਦੂਰ ਨਹੀਂ। ਅਸੀਂ ਸਭ ਲੋਕਾਂ ਨੂੰ ਨਾਲ ਲੈ ਕੇ ਜਿਸ ਤਰ੍ਹਾਂ ਅੱਗੇ ਅਸੀਂ ਸਾਲ ਭਰ ਜਿਹੜਾ ਅੰਦੋਲਨ ਚਲਾਇਆ, ਇਸ ਇਲਾਕਾ kalanaur ਦਾ ਜਿਹੜਾ ਉਸ ਅੰਦੋਲਨ ਦੇ ਵਿੱਚ ਮੋਹਰੀ ਰਿਹਾ ਤੇ ਉਹਨੇ ਬਹੁਤ ਵੱਡਾ ਯੋਗਦਾਨ ਉਹ 'ਚ ਪਾਇਆ, ਤੇ ਹੁਣ ਵੀ ਕਿਸੇ ਕੁਰਬਾਨੀ ਤੋਂ ਇਹ ਲੋਕ ਜਿਹੜੇ ਸਾਡੇ ਇਲਾਕੇ ਦੇ ਇਹ ਪਿੱਛੇ ਨਹੀਂ ਹਟਣਗੇ, ਵੱਡਾ ਯੋਗਦਾਨ ਉਹ 'ਚ ਪਾਉਣਗੇ। ਦਿੱਲੀ ਜਾਣਾ ਪਵੇ, ਕਿਤੇ ਵੀ ਜਾਣਾ ਪਵੇ, ਕੁਛ ਵੀ ਕਰਨਾ ਪਵੇ, ਅਸੀਂ ਉਹਦੇ ਲਈ ਤਿਆਰ ਬਰ ਤਿਆਰ ਹਾਂ।
ਜਿਵੇਂ ਸਰਕਾਰਾਂ ਹੁਣ ਕਹਿ ਰਹੀ ਵੀ ਕੋਡ ਲੱਗ ਗਿਆ ਜੀ, ਅੱਗੇ ਹੁਣ ਨਹੀਂ ਕਰ ਸਕਦੇ ਕੁਝ ਵੀ।
ਕੋਈ ਕੋਡ ਨਹੀਂ ਆ, ਕੋਈ ਕੋਡ ਸਾਡੇ ਲਈ ਕੋਈ ਕੋਡ ਨਹੀਂ ਆ। ਜੇ ਕੋਡ ਹੈ ਤੇ ਜੇ ਲੜਦੇ ਨਹੀਂ ਤੇ ਸਾਰੇ ਹੀ ਕੋਡ ਹੈ, ਤੇ ਜੇ ਆਪਾਂ ਲੜਦੇ ਆ ਤੇ ਫਿਰ ਸਾਡੇ ਲਈ ਕੋਈ ਕੋਡ ਨਹੀਂ। ਇਹ ਕਿਤੇ ਦੁਨੀਆ ਦੇ ਵਿੱਚ ਨਹੀਂ ਹੋਇਆ ਵੀ ਇੱਕੋ ਹੀ ਪਾਰਲੀਮੈਂਟ ਜਿਹੜੀ ਆ ਉਹ ਬਿੱਲ ਪਾਸ ਕਰੇ ਤੇ ਉਹੀ ਪਾਰਲੀਮੈਂਟ ਜਿਹੜੀ ਆ ਉਸ ਬਿੱਲ ਨੂੰ ਰੱਦ ਕਰੇ। ਇਹ ਆਪਾਂ ਕਰਵਾਇਆ, ਇਹ ਕੋਈ ਕਾਨੂੰਨ ਨਹੀਂ ਸੀ ਦੁਨੀਆ ਤੇ। ਇਸ ਕਰਕੇ ਕੋਡ ਛੋੜ ਕੋਈ ਨਹੀਂ ਆ। ਇਹ ਕੋਡ ਜਿਹੜੇ ਆ ਉਹਨਾਂ ਲੋਕਾਂ ਤੇ ਲਾਗੂ ਹੁੰਦੇ ਆ ਜਿਹੜੇ ਲੋਕ ਲੜਦੇ ਨਹੀਂ ਜਾਂ ਆਪਣੇ ਹੱਕਾਂ ਦੀ ਗੱਲ ਨਹੀਂ ਕਰਦੇ। ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰਾਂਗੇ, ਇਹ ਕਾਨੂੰਨ ਜਿਹੜੇ ਆ, ਇਹ ਜਿਹੜੀਆਂ ਅੱਜ ਦੀਆਂ ਜਿਹੜੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਦੀਆਂ ਜਿਹੜੀਆਂ ਅਦਾਲਤਾਂ ਵੀ ਆ, ਜਿਹੜੀਆਂ ਭਾਵੇਂ ਸਾਡੀ ਸੁਪਰੀਮ ਕੋਰਟ ਜਾਂ ਭਾਵੇਂ ਹਾਈ ਕੋਰਟਸ ਨੇ, ਉਹ ਵੀ ਅੱਜ ਇਹ ਮੋਦੀ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਰਹੀਆਂ ਨੇ। ਉਹਨਾਂ ਦੇ ਉੱਤੇ ਵੀ ਨੇ ਆਪਣੇ ਗਲਬਾ ਜਿਹਾ ਜਮਾਇਆ ਹੋਇਆ, ਫੌਜ ਦੇ ਉੱਤੇ ਵੀ ਆਪਣਾ ਗਲਬਾ ਜਮਾਇਆ ਹੋਇਆ। ਇਸ ਕਰਕੇ ਇਹਨਾਂ ਤੋਂ ਬਹੁਤੇ ਇਨਸਾਫ ਦੀ ਜਿਹੜੀ ਆ ਉਹ ਸਾਨੂੰ ਜਿਹੜੀ ਆ ਆਸ ਨਹੀਂ, ਸਾਨੂੰ ਆਪਣੇ ਸੰਘਰਸ਼ਾਂ ਦੇ ਉੱਤੇ ਆਸ ਆ। ਤੇ ਅਸੀਂ ਇਸ ਗੱਲ ਦਾ ਸਾਨੂੰ ਪੂਰਨ ਯਕੀਨ ਆ ਕਿ ਅਸੀਂ ਲੋਕ ਸ਼ਕਤੀ ਦੇ ਨਾਲ ਆਪਣੀਆਂ ਜਿਹੜੀਆਂ ਮੰਗਾਂ ਨੇ ਇਹ ਮਨਵਾਵਾਂਗੇ, ਸਰਕਾਰ ਦੇ ਗੋਡੇ ਜਿਹੜੇ ਆ ਲਵਾਵਾਂਗੇ।
ਭਾਰਤ ਸਰਕਾਰ ਡਰੀ ਪਈ ਆ, ਕਿਉਂਕਿ ਅੱਗੇ ਬਹੁਤ ਨੇੜ ਭਵਿੱਖ ਵਿੱਚ ਜਿਹੜਾ ਵੋਟਾਂ ਦਾ ਦੌਰ ਸ਼ੁਰੂ ਹੋਣ ਵਾਲਾ ਆ ਤੇ ਉਹ ਡਰੀ ਪਈ ਆ ਵੀ ਉਹ ਨਾ ਗੱਲ ਹੋਏ ਵੀ ਇਹ ਦੇਸ਼ ਵਿੱਚ ਇਹ ਸੁੱਤਾ ਹੋਇਆ ਸ਼ੇਰ ਜਿਹੜਾ ਇਹ ਦੁਬਾਰਾ ਜਾਗ ਪਿਆ ਤੇ ਉਹਨਾਂ ਨੂੰ ਲੈਣੇ ਦੇ ਦੇਣੇ ਪੈ ਜਾਣ।
ਕਾਰਪੋਰੇਟਾਂ ਦੇ ਨਾਲ ਆ, ਕਾਰਪੋਰੇਟਾਂ ਦੀ ਜਿਹੜੀ ਆ ਪੂਰੀ ਪੁਸ਼ਤ ਪਨਾਹੀ ਜਿਹੜੀ ਆ ਸਾਡੀ ਕੇਂਦਰ ਸਰਕਾਰ ਕਰ ਰਹੀ ਆ। ਔਰ ਸਾਡਾ ਦੇਸ਼ ਜਿਹੜਾ ਆ, ਜਿਹਨੂੰ ਅਸੀਂ ਕਹਿੰਦੇ ਮੈਂ ਵੇਚ ਦੇਣਾ, ਹੁਣ ਮੈਂ ਕਹਿੰਦਾ ਮੈਂ ਸਾਰਾ ਦੇਸ਼ ਉਹਨੇ ਵੇਚ ਦਿੱਤਾ। ਤੇ ਇਹ ਤੁਹਾਡੀ ਬਹਾਦਰੀ ਆ ਕਿ ਤੁਸੀਂ ਮਾੜਾ ਜਿਹਾ ਇਹ ਉਦਮ ਆਪਾਂ ਕੀਤਾ ਤੇ ਕਿਸਾਨ ਮਾੜੇ ਮੋਟੇ ਜਿਹੜੇ ਆ ਇਹ ਕਿਤੇ ਖੂਹ ਦੇ ਵਿੱਚ ਸੁੱਟਿਆ ਸੀਗੇ, ਉਹ ਨਿਕਲ ਕੇ ਫਿਰ ਕੰਢੇ ਤੇ ਆਪਾਂ ਆ ਗਏ ਤੇ ਆਪਣੀ ਜੰਗ ਜਿਹੜੀ ਆ ਉਹ ਜਾਰੀ ਆ।
ਇਸ ਕਰਕੇ ਅਸੀਂ ਅੱਜ ਜਿਹੜਾ ਆ ਪੂਰਾ ਭਾਰਤ ਜਿਹੜਾ ਆ ਐਸਕੇਐਮ ਵੱਲੋਂ ਬੰਦ ਕੀਤਾ ਗਿਆ ਆ। ਕੱਲ੍ਹ ਜਿਹੜੀਆਂ 3 ਘੰਟੇ ਲਈ ਰੇਲਾਂ ਬੰਦ ਕੀਤੀਆਂ ਗਈਆਂ ਸੀ, ਸੜਕਾਂ ਤੋਂ ਟੋਲ ਪਲਾਜ਼ੇ ਜਿਹੜੇ ਆ ਉਹ 3 ਘੰਟੇ ਲਈ ਜਾਮ ਕੀਤੇ ਗਏ ਸੀ।
ਇਸ ਕਰਕੇ ਇਹ ਜਿਹੜੀਆਂ ਸਾਰੀਆਂ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਦਾ ਕਰਕੇ ਅੱਜ ਅਸੀਂ ਇਹ ਭਾਰਤ ਬੰਦ ਕੀਤਾ।
ਇਹ ਐਸਕੇਐਮ ਦੀ ਕਾਲ ਤੇ ਸੀ। ਤੇ ਅਸੀਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਜਿਹੜੇ ਆ ਨਹੀਂ ਦਿੰਦੀ, ਓਨਾ ਚਿਰ ਅਸੀਂ ਲੜਦੇ ਰਹਾਂਗੇ।
ਮੁਲਾਜ਼ਮ ਆਪਣੀ ਗੱਲ ਦੱਸਣਗੇ, ਲੇਕਿਨ ਮੁਲਾਜ਼ਮਾਂ ਦਾ ਕੀ ਹਾਲ ਹੈ ਕਿ ਜਿਹੜੇ ਮੁਲਾਜ਼ਮ ਜਿਹੜੀ ਅਸੀਂ ਨੌਕਰੀਆਂ ਕਰਦੇ ਸੀ ਉਹ ਸਾਡਾ ਸੈਕਟਰ ਵੀ ਖਤਮ ਕਰ ਦਿੱਤਾ, ਪ੍ਰਾਈਵੇਟ ਸੈਕਟਰ ਵੀ ਤਬਾਹ ਕਰ ਦਿੱਤਾ।
ਵੇਖੋ, ਪੂਰੇ ਭਾਰਤ ਵਿੱਚ ਹੀ ਇਹਨਾਂ ਨੇ 1/4 ਤੋਂ ਬਾਅਦ ਮੁਲਾਜ਼ਮਾਂ ਦੀ ਪੈਨਸ਼ਨ ਬੰਦ ਕਰਤੀ ਆ।
ਹੁਣ ਜਿਹੜੀਆਂ ਨੌਕਰੀਆਂ ਰਹਿ ਗਈਆਂ ਉਹ ਰਹਿ ਗਈਆਂ ਪ੍ਰਾਈਵੇਟ ਸੈਕਟਰ 'ਚ। ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੀ ਆ ਕਿ ਉੱਥੋਂ ਦੇ ਕਾਇਦਾ ਕਾਨੂੰਨ ਇਹ ਬਣਾ ਤੇ ਆ ਕਿ ਸਾਡਾ ਕੋਈ ਵੀ
ਮੁਲਾਜ਼ਮ ਭਾਵੇਂ ਉਸ ਵਕਤ ਨਹੀਂ ਲੜੇ, ਪਰ ਅੱਜ ਮੁਲਾਜ਼ਮ ਵੀ ਜਾਗ ਚੁੱਕੇ ਆ ਵੀ ਸਾਡੇ ਨਾਲ ਬਹੁਤ ਧੱਕਾ ਹੋਇਆ।
ਤੇ ਇਹ ਸਾਡੇ ਲੀਡਰ ਜਿਹੜੇ ਆ, ਆਪਣੀਆਂ ਤਨਖਾਹਾਂ, ਆਪਣੀਆਂ ਪੈਨਸ਼ਨਾਂ ਵਧਾਉਣ ਵਾਸਤੇ ਸਪੈਸ਼ਲੀ ਇਜਲਾਸ ਸੱਦ ਕੇ ਉਹਦੇ ਵਿੱਚ ਕੋਈ ਪਾਰਟੀ ਉਹਦਾ ਵਿਰੋਧ ਨਹੀਂ ਕਰਦੀ ਤੇ ਵੱਡੀਆਂ ਵੱਡੀਆਂ ਪੈਨਸ਼ਨਾਂ ਵੀ ਲੈ ਰਹੇ ਆ ਰਿਟਾਇਰਮੈਂਟ ਤੋਂ ਬਾਅਦ, ਜਦੋਂ ਕਿ ਸਾਰਾ 5 ਸਾਲ ਕੰਮ ਕਰਦੇ। ਇੱਕ ਮੁਲਾਜ਼ਮ ਜਿਹੜਾ ਉਹ ਤਾਂ ਜ਼ਿੰਦਗੀ ਆਪਣਾ ਜੀਵਨ ਦਾ ਜਵਾਨੀ 58 ਸਾਲ ਲਾ ਦਿੰਦਾ, 60 ਸਾਲ, ਅਸੀਂ ਆਪ 60 ਸਾਲ ਲਾਏ ਆ, 58 ਸਾਲ ਲਾ ਦਿੰਦਾ ਤੇ ਨਕਾਰਾ ਹੋ ਕੇ ਘਰ ਨੂੰ ਆਉਂਦਾ ਤੇ ਜਿਹੜੇ ਪੈਸੇ ਥੋੜੇ ਬਹੁਤੇ ਮਿਲਦੇ ਆ, ਉਹ ਤੇ ਜਾਂ ਬੱਚਿਆਂ ਦੀਆਂ ਸ਼ਾਦੀਆਂ ਤੇ ਜਾਂ ਐਜੂਕੇਸ਼ਨ ਤੇ ਖਰਚ ਹੋ ਜਾਂਦੇ ਆ, ਤੇ ਮੁਲਾਜ਼ਮ ਜਿਹੜਾ ਉਹ ਨਿਹੱਥਾ ਹੋ ਕੇ ਬਹਿ ਜਾਂਦਾ, ਉਹਨੇ ਆਪਣਾ ਗੁਜ਼ਾਰਾ ਕਿਵੇਂ ਕਰਨਾ ਹੈ? ਇਸ ਕਰਕੇ ਅੱਜ ਮੁਲਾਜ਼ਮ ਵੀ ਸਾਡੇ ਨਾਲ ਖੜੇ ਆ, ਮਜ਼ਦੂਰ ਵੀ ਸਾਡੇ ਨਾਲ ਖੜੇ ਆ। ਆ ਸਾਡੇ ਪੁਲਿਸ ਵਾਲੇ ਭਾਈ ਆ, ਆਰਮੀ ਵਾਲੇ ਆ। ਸਰਕਾਰ ਨੇ ਜਿਹੜੀ ਅਗਨੀਵੀਰ ਕੇਂਦਰ ਨੇ ਕੀਤੀ ਸੀ ਚਾਲੂ ਸਕੀਮ, ਉਹਦੇ ਤਹਿਤ ਵੇਖੋ ਆਰਮੀ 4 ਸਾਲਾਂ ਬਾਅਦ 18 ਸਾਲਾਂ ਦਾ ਬੱਚਾ ਭਰਤੀ ਹੁੰਦਾ ਤੇ 22 ਸਾਲ ਦਾ ਘਰ ਆ ਜਾਂਦਾ।